ਜਿਨ੍ਹਾਂ ਦੇ ਉੱਤੇ ਕਿਰਪਾ ਨਹੀਂ, ਰਹਿਮਤ ਨਹੀਂ, ਬਖਸ਼ਿਸ਼ ਨਹੀਂ, ਉਹ ਗੁਰੂ ਘਰ ਨਹੀਂ ਆ ਸਕਦੇ। ਸਤਿਗੁਰੂ ਜੀ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੈਤਸਰੀ ਰਾਗ ਦੇ ਵਿੱਚ 701 ਅੰਗ ਤੇ ਬਖਸ਼ਿਸ਼ ਕਰਦੇ ਹਨ। ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ ਦੀ ਬਾਣੀ ਹੈ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਅੰਗ 701 ਹੈ। ਬਖਸ਼ਿਸ਼ ਕਰਦੇ ਹਨ, ਕੋਈ ਜਨ ਹਰ ਸਿਉ ਦੇਵੈ ਜੋਰ। ਕੋਈ ਜਨ, ਕੋਈ ਗੁਰੂ ਦਾ ਦਾਸ, ਗੁਰੂ ਦਾ ਸੇਵਕ, ਕੋਈ ਨਾਮ ਲੈਣ ਵਾਲਾ ਸਿੱਖ ਹੋਵੇ ਜਿਹੜਾ ਮੈਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਦੇਵੇ, ਗੁਰੂ ਦੀ ਬਾਣੀ ਦੇ ਨਾਲ ਜੋੜ ਦੇਵੇ, ਸਤ ਸੰਗਤ ਦੇ ਨਾਲ ਜੋੜ ਦੇਵੇ। ਹੁਣ ਗੁਰਮੁਖ ਪਿਆਰਿਓ, ਜੋੜ ਤੇ ਉਹੀ ਸਕਦਾ ਹੈ ਨਾ ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜਾ ਆਪ ਜੁੜਿਆ ਹੋਵੇ ਉਹੀ ਜੋੜ ਸਕਦਾ ਹੈ ਨਾ। ਬਖਸ਼ਿਸ਼ ਕਰਦੇ ਹਨ, ਕੋਈ ਐਸਾ ਗੁਰੂ ਦੇ ਨਾਲ ਜੁੜਿਆ ਕੋਈ ਗੁਰਸਿੱਖ ਮਿਲ ਜਾਵੇ ਜਿਹੜਾ ਮੈਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਦੇਵੇ, ਨਾਮ ਬਾਣੀ ਦੇ ਨਾਲ ਜੋੜ ਦੇਵੇ। ਜੇ ਐਸੀ ਕਿਰਪਾ ਕੋਈ ਕਰ ਦੇਵੇ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਆਕੋਰ। ਮੈਂ ਉਸ ਦੇ ਚਰਨ ਫੜ ਲਵਾਂ, ਮੈਂ ਆਪਣੀ ਜਿਹਵਾ ਦੇ ਨਾਲ ਉਸ ਦੀ ਸਿਫਤ ਸਲਾਹ ਦੇ ਗੁਣਗਾਨ ਗਾਵਾਂ, ਉਸ ਦੀ ਸਿਫਤ ਸਲਾਹ ਕਰਾਂ। ਇੱਥੇ ਹੀ ਬਸ ਨਹੀਂ, ਦੀਜੈ ਪ੍ਰਾਨ ਆਕੋਰ, ਮੇਰੇ ਪ੍ਰਾਣ ਵੀ ਉਸ ਨੂੰ ਭੇਟਾ ਦੇ ਤੌਰ ਤੇ ਦੇ ਦਿੱਤੇ ਜਾਣ। ਜਿਹੜਾ ਇੰਨੀ ਕੁ ਕਿਰਪਾ ਕਰ ਦੇਵੇ, ਜਿਹੜਾ ਮੈਨੂੰ ਗੁਰੂ ਦੇ ਨਾਲ ਮਿਲਾ ਦੇਵੇ, ਗੁਰੂ ਦੇ ਚਰਨਾਂ ਨਾਲ ਜੋੜ ਦੇਵੇ, ਮੈਂ ਉਸ ਦੀ ਸਿਫਤ ਸਲਾਹ ਕਰਾਂ ਤੇ ਮੇਰੇ ਪ੍ਰਾਣ ਵੀ ਉਸ ਨੂੰ ਭੇਟਾ ਦੇ ਤੌਰ ਤੇ ਦੇ ਦਿੱਤੇ ਜਾਣ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸਦਾ ਸੰਜੋਰ। ਕੋਈ ਵਿਰਲਾ ਹੀ ਹੈ ਜਿਹੜਾ ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਨਿਰਮਲ ਕਿਆਰਾ ਬਣਾਉਂਦਾ ਹੈ ਤੇ ਉਸ ਦੇ ਵਿੱਚ ਗੁਰੂ ਪਰਮਾਤਮਾ ਦਾ ਦਿੱਤਾ ਹੋਇਆ ਨਾਮ ਜਲ ਬਣਾ ਕਰਕੇ ਸਿੰਚਦਾ ਹੈ। ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਗੁਰੂ ਦੇ ਨਾਲ ਜੁੜਿਆ ਹੁੰਦਾ ਹੈ ਤੇ ਗੁਰੂ ਦੇ ਨਾਲ ਜੋੜਦਾ ਹੈ, ਜਿਹੜਾ ਆਪਣੇ ਮਨ ਨੂੰ, ਤਨ ਨੂੰ ਇੱਕ ਨਿਰਮਲ ਕਿਆਰਾ ਬਣਾ ਲੈਂਦਾ ਹੈ ਤੇ ਉਸ ਵਿੱਚ ਨਾਮ ਰੂਪੀ ਜਲ ਸਿੰਚਦਾ ਹੈ।
ਬਖਸ਼ਿਸ਼ ਕਰਦੇ ਹਨ। ਇਆਂ ਰਸ ਮਹਿ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਕੋਈ ਵਿਰਲਾ ਹੀ ਐਸਾ ਹੈ ਜਿਹੜਾ ਇਸ ਵੱਡੀ ਮੋਹਣੀ ਮਾਇਆ ਦੇ ਨਾਲੋਂ ਮੋਹ ਤੋੜ ਕਰਕੇ ਗੁਰੂ ਦੀ ਬਖਸ਼ਿਸ਼ ਲੈ ਕਰਕੇ ਹਮੇਸ਼ਾ ਨਾਮ ਦੇ ਰਸ ਦੇ ਵਿੱਚ ਰੰਗਿਆ ਰਹਿੰਦਾ ਹੈ। ਇਆਂ ਰਸ ਮਹਿ ਮਗਨ ਹੋਤ ਕਿਰਪਾ ਤੇ। ਦੁਨਿਆਵੀ ਵਿਕਾਰੀ ਮਾਇਆ ਦੇ ਨਾਲੋਂ ਮੋਹ ਤੋੜ ਕਰਕੇ ਕੇਵਲ ਨਾਮ ਦੇ ਰਸ ਦੇ ਵਿੱਚ ਰੰਗਿਆ ਰਹਿਣਾ, ਨਾਮ ਦੇ ਰੰਗ ਦੇ ਵਿੱਚ ਰੰਗਿਆ ਰਹਿਣਾ, ਐਸਾ ਕੋਈ ਵਿਰਲਾ ਹੀ ਮਨੁੱਖ ਹੈ। ਆਇਓ ਸਰਣ ਦੀਨ ਦੁੱਖ ਭੰਜਨ ਚਿਤਵੋ ਤੁਮਰੀ ਔਰ। ਆਇਓ ਸਰਣ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਇਹ ਦੀਨਾਂ ਦੀ ਰੱਖਿਆ ਕਰਨ ਵਾਲੇ, ਇਹ ਦਿਆਲਤਾ ਦੇ ਸੋਮੇ, ਹਰ ਇੱਕ ਦਾ ਦੁੱਖ ਹਰਨ ਵਾਲੇ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ ਤੇ ਕੇਵਲ ਆਪ ਦਾ ਹੀ ਆਸਰਾ ਤੱਕਿਆ ਹੈ ਤੇ ਕੇਵਲ ਆਪ ਜੀ ਦਾ ਹੀ ਨਾਮ ਚਿਤਵਦਾ ਹਾਂ, ਹਰ ਸਮੇਂ ਆਪ ਜੀ ਦਾ ਹੀ ਨਾਮ ਜਪਦਾ ਹਾਂ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਹੇ ਨਾਨਕ ਕਿਰਪਾ ਕਰ, ਬਖਸ਼ਿਸ਼ ਕਰ, ਮੈਨੂੰ ਵਿਕਾਰਾਂ ਦੇ ਟਾਕਰੇ ਤੋਂ ਬਚਾ ਕਰਕੇ ਨਿਰਭੈਤਾ ਵਾਲਾ ਜੀਵਨ ਬਖਸ਼। ਇਹ ਮਾਇਆ ਦੇ ਬੰਧਨ ਤੋੜ ਕਰਕੇ, ਵਿਕਾਰੀ ਮਾਇਆ ਤੋਂ ਮੋਹ ਤੋੜ ਕਰਕੇ ਨਾਮ ਦੇ ਨਾਲ ਹਰ ਸਮੇਂ ਮੇਰਾ ਮਨ ਰੰਗਿਆ ਰਵੇ, ਹਰ ਸਮੇਂ ਨਾਮ ਜਪਦਾ ਰਵਾਂ, ਸਿਮਰਨ ਕਰਦਾ ਰਵਾਂ। ਅਭੈ ਪਦ ਦਾਨ, ਇਸ ਨਿਰਭੈਤਾ ਵਾਲੀ ਜ਼ਿੰਦਗੀ ਬਖਸ਼, ਵਿਕਾਰਾਂ ਦੇ ਨਾਲੋਂ ਮੋਹ ਤੋੜ ਕਰਕੇ ਆਤਮਿਕ ਅਡੋਲਤਾ ਵਾਲਾ ਜੀਵਨ, ਆਤਮਿਕ ਸੂਝ-ਬੂਝ ਵਾਲਾ ਜੀਵਨ ਬਖਸ਼। ਕੋਈ ਵਿਰਲਾ ਮਨੁੱਖ ਹੀ ਹੈ ਗੁਰਮੁਖ ਪਿਆਰਿਓ ਜਿਹੜਾ ਨਾਮ ਦੀ ਦਾਤ ਮੰਗਦਾ ਹੈ ਜਾਂ ਗੁਰਸਿੱਖੀ ਜੀਵਨ ਮੰਗਦਾ ਹੈ। ਅਕਸਰ ਆਪਾਂ ਜਦੋਂ ਵੀ ਗੁਰੂ ਘਰ ਵਿਖੇ ਆਉਂਦੇ ਹਾਂ, ਆਪਾਂ ਦੁਨਿਆਵੀ ਲੋੜਾਂ ਤੇ ਪੂਰੀਆਂ ਕਰ ਲਈਆਂ, ਪਰ ਨਾਮ ਦੀ ਦਾਤ ਨਹੀਂ ਮੰਗੀ, ਗੁਰਸਿੱਖੀ ਜੀਵਨ ਨਹੀਂ ਮੰਗੀ। ਜਦੋਂ ਗੁਰਸਿੱਖੀ ਜੀਵਨ ਮੰਗ ਲਿਆ, ਨਾਮ ਦੀ ਦਾਤ ਮੰਗ ਲਈ ਨਾ, ਦੁਨਿਆਵੀ ਲੋੜਾਂ ਸਾਰੀਆਂ ਆਪੇ ਹੀ ਪੂਰੀਆਂ ਹੋ ਜਾਂਦੀਆਂ ਹਨ। ਫਿਰ ਮੰਗਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਰਿੱਧ ਸਿੱਧ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੈ ਸਦਾ ਵਸਾਏ। ਜਿਹਨੇ ਗੁਰੂ ਨੂੰ ਹਿਰਦੇ ਦੇ ਵਿੱਚ ਵਸਾ ਲਿਆ ਨਾ, ਫਿਰ ਦੁਨਿਆਵੀ ਚੀਜ਼ਾਂ ਤੇ ਉਹਦੇ ਪਿੱਛੇ ਤੁਰੀਆਂ ਫਿਰਦੀਆਂ ਹਨ। ਇੱਥੋਂ ਤੱਕ ਕਿ ਕਾਲ ਵੀ ਉਸ ਨੂੰ ਪੋਹ ਨਹੀਂ ਸਕਦਾ ਜਿਸ ਦੇ ਹਿਰਦੇ ਦੇ ਵਿੱਚ ਨਾਮ ਦਾ ਰਸ ਹੋਵੇ।
ਜਿਸ ਦੇ ਹਿਰਦੇ ਦੇ ਵਿੱਚ ਨਾਮ ਦਾ ਜਲ ਹੋਵੇ, ਨਾਮ ਦੀ ਜੋਤ ਦਾ ਪ੍ਰਕਾਸ਼ ਹੋਵੇ ਨਾ, ਫਿਰ ਦੁਨਿਆਵੀ ਹਨੇਰਿਆਂ ਤੋਂ ਉਹ ਡਰਦਾ ਨਹੀਂ, ਦੁਨਿਆਵੀ ਹਨੇਰਿਆਂ ਦੇ ਵਿੱਚ ਉਹ ਡਿੱਗਦਾ ਨਹੀਂ, ਡੋਲਦਾ ਨਹੀਂ। ਡਿੱਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਪੂਰਨ ਤੌਰ ਤੇ ਸੰਤੋਖੀ ਹੋ ਜਾਂਦਾ ਹੈ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਇਸ ਕਰਕੇ ਜਦੋਂ ਵੀ ਸ਼ਰਨ ਵਿੱਚ ਆਈਏ, ਨਾਮ ਦੀ ਦਾਤ ਗੁਰਸਿੱਖੀ ਜੀਵਨ ਮੰਗ ਲਈਏ, ਤਾਂ ਕਿ ਸਾਡਾ ਵੀ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।